ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਅੱਜ ਆਪਾਂ ਚੱਲੇ ਆ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ। ਪਿੱਛੇ ਨਵਾਂ ਬੰਦਾ ਦੇਖ ਰਹੇ ਹੋਵੋਗੇ, ਇੰਦਰ। ਇਹਨੂੰ ਵਲੌਗਾਂ 'ਚ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਕਿਉਂਕਿ ਇਹ ਬਿਜ਼ੀ ਬੰਦਾ ਬਾਹਲਾ ਹੈ, ਹੁਣ ਥੋੜ੍ਹਾ ਫ੍ਰੀ ਹੋਇਆ ਇਹ। ਠੀਕ ਹੈ, ਵਲੌਗ ਵੀ ਯਾਰ ਅੱਜ ਮੈਂ ਕਾਫੀ ਟਾਈਮ ਬਾਅਦ ਸ਼ੁਰੂ ਕਰਿਆ। ਠੀਕ ਹੈ, ਬਾਕੀ ਸਿਮਰਨ ਮਾੜਾ ਜਿਹਾ ਗਿਆ ਹੋਇਆ ਸ਼ਰਨ ਨੂੰ ਲੈਣ ਉਹਦੇ ਘਰ, ਅਸੀਂ ਗੱਡੀ 'ਚ ਬਹਿ ਗਏ ਯਾਰ। ਬਾਕੀ ਅਸੀਂ ਚਾਰ ਜਣੇ ਚੱਲੇ ਹਾਂ ਫਿਲਹਾਲ। ਠੀਕ ਆ, ਚਲੋ ਵੀਰੇ ਕਾਪੀਰਾਈਟ ਆ ਜਾਂਦਾ, ਬੰਦ ਕਰੋ ਇਹਨਾਂ ਨੂੰ।
ਚੱਲ ਚੱਲ।
ਹਾਂ, ਬਾਕੀ ਵੀਰੇ ਤੁਹਾਨੂੰ ਹੀ ਮੱਥਾ ਟਿਕਾਵਾਂਗੇ ਉੱਥੇ ਜਾ ਕੇ, ਹਨਾ, ਦਰਸ਼ਨ ਕਰਾਵਾਂਗੇ। ਮਤਲਬ ਹੰਸਾਲੀ ਸਾਹਿਬ ਵੀ ਜਾਣਾ ਅੱਜ, ਹੰਸਾਲੀ ਵਾਲੇ ਬਾਬਾ ਜੀ ਦਾ ਬਰਥਡੇ ਵੀ ਆ, ਉੱਥੇ ਵੀ ਜਾਵਾਂਗੇ। ਠੀਕ ਆ, ਬਾਕੀ ਗੱਡੀ 'ਚ ਬੈਠੇ ਆ ਫਿਲਹਾਲ।
ਹੋ ਰਹੀ ਹੋਊਗੀ ਕਿਸੇ ਦੇ ਸਾਹਿਬ।
ਸ਼ਰਨ ਤੈਨੂੰ ਮੈਂ ਦਵਾਉਂਗਾ, ਪਰ ਉਹ ਕੰਮ ਜ਼ਰੂਰ ਕਰੀ।
ਸੁਣ ਲਓ ਬਾਬੇ ਇਹਨਾਂ ਦੀਆਂ ਗੱਲਾਂ ਪਹਿਲਾਂ। ਕਿਹੜਾ ਕੰਮ ਕਰਨੀ
ਨਹੀਂ ਨਹੀਂ,
ਹੁਣ ਕਿਸੇ ਨੇ ਨਹੀਂ ਬੋਲਣਾ
ਕਰਦੇ ਨਹੀਂ ਬੋਲਦਾ।
ਨਾ। ਆਹ ਬੰਦਾ ਬੋਲਦਾ, ਆਹ ਬੰਦੇ ਨੂੰ ਬਾਬੇ ਤੁਸੀਂ ਜਾਣਦੇ ਹੋਵੋਗੇ, ਇਹਨੇ ਆਪਣਾ ਡੈਕ ਲਵਾਇਆ ਤਾਂ।
ਨਹੀਂ ਜਾਣਦੇ, ਨਹੀਂ ਜਾਣਦੇ, ਨਹੀਂ ਡੱਕ ਲਵਾਇਆ ਮੈਂ।
ਉਹ ਤੂੰ ਜਾਣਦੇ, ਤੈਨੂੰ ਕੌਣ ਜਾਣਦਾ?
ਆਹ ਕਰੀ ਨਾ ਗੱਲ
ਉਹ ਸਾਡੇ ਆ ਕਿਹੜੇ ਬਲੌਗ ਚੱਲਦੇ ਆ।
ਦੱਸਾਂ ਯਾਦ ਫਿਰ ਅਗਲੀ ਗੱਲਾਂ ਦੱਸਾਂ।
ਤੇਰੀ ਜੈ ਕੁੱਤੇ, ਤੇਰੀ ਜੈ, ਤੇਰੀ
ਲੋਕ ਦੱਸ ਦੂੰ।
ਵਲੌਗ 'ਚ।
ਜੈ।
ਹੁਣ ਤਾਂ ਹੋ ਗਿਆ ਬਾਈ।
ਬਲੌਗ ਤੇ ਦੱਸ।
ਬਾਬੇ ਮੈਂ ਰਾਤ 'ਚ ਜ਼ਿਆਦਾ ਵਲੌਗ ਨਹੀਂ ਬਣਾਇਆ, ਕਾਹਨੂੰ ਤੁਹਾਨੂੰ ਬੋਰ ਕਰਨਾ ਹੈ। ਠੀਕ ਆ, ਹੁਣ ਆਪਾਂ ਬਰਨਾਲਾ ਧੂਰੀ ਪਹੁੰਚ ਗਏ। ਠੀਕ ਹੈ, ਭਗਵੰਤ ਮਾਨ ਉਰੇ ਦੇ ਹੀ ਹੈ ਨਾ, ਕਿਉਂ ਹਲਕੇ ਤੋਂ ਖੜਿਆ ਉਰੇ। ਚਲੋ ਯਾਰ,
ਧੂਰੀ ਦੇ ਉਹ ਨਹੀਂ ਹੈ, ਮੈਂ ਕਿਹਾ ਧੂਰੀ ਦੇ।
ਉਹ ਤੂੰ ਰਹਿਣ ਦੇ, ਤੂੰ ਕਿਆ ਲਵਾ ਯਾਰ।
ਚਲੋ ਯਾਰ ਛੱਡੋ ਪਰੇ। ਠੀਕ ਆ, ਬਾਕੀ ਬਾਬੇ ਉਹ ਯਾਰ ਪਹਿਲਾਂ ਰੋਡ ਬਹੁਤ ਗਲਤ ਪੈ ਗਏ। ਇੱਕ ਬੰਦਾ ਹੈਗਾ, ਉਹਨੇ ਬਹੁਤ ਰੋਡ ਗਲਤ ਪਾਤੇ, ਜਿਹੜਾ ਗੱਡੀ ਚਲਾ ਰਿਹਾ ਹੈ।
ਹਾਂ, ਜਿਹੜਾ ਬਲੌਗ ਬਣਾ ਰਿਹਾ ਨੇ ਉਹ ਲਾਇਆ ਹੋਇਆ ਟੋਲ ਫ੍ਰੀ ਰੋਡ ਤੇ ਇਹਨੂੰ ਟੋਲ ਤੇ ਤੈਨ ਤੈਨ ਤੇ ਨਾ ਤਾਂ
ਕਿਆ ਲਾਇਆ ਹੋਇਆ ਤਾ? ਚੱਲ ਚੱਲ
ਤੈਂ ਤਾਂ
ਚੱਲ ਚੱਲ, ਆਹੀ ਹਾਸਿਆ ਕਿਹੜੀ ਆ ਬਾਬੇ। ਉਹ ਤੁਸੀਂ ਸੋਚ ਰਹੇ ਹੋਵੋਗੇ ਆਹ ਬੰਦਾ ਕਾਹਤੇ ਨਹੀਂ ਬੋਲ ਰਿਹਾ, ਇਹ ਕਹਿੰਦਾ ਮੈਂ ਵਲੌਗ 'ਚ ਘੱਟ ਬੋਲਣਾ ਹੈ।
ਨਹੀਂ ਸਾ ਸਰ ਸਾਦਾ ਪੈਦਾ ਨੇ।
ਇਹਨੂੰ ਜੇ ਅਸਲਾ ਦਵਾਉਣਾ ਆਪਾਂ ਨੇ। ਦੇਸੀ ਗੱਟਾ।
ਇਹਨੂੰ ਅਸਲਾ, ਇਹਨੂੰ ਯੂਪੀ, ਇਹਨੂੰ ਯੂਪੀ ਦਾ ਅਸਲਾ ਦਿਖਾਉਣ ਚੱਲੇ ਅਸੀਂ।
ਮਿੰਨਾ ਮਿੰਨਾ ਹੱਸ ਰਿਹਾ, ਮਿੰਨਾ ਮਿੰਨਾ ਹੱਸ ਰਿਹਾ। ਉਹ ਵੀ ਉਹਦਾ ਵੀਰੇ ਵਲੌਗ 'ਚ ਉਹ ਕਰਦੇ ਬੰਦ ਕਿਤੇ ਯੂਪੀ ਯੂਪੀ ਹੈ।
ਲੈ ਤੇਰੇ ਬੰਦ ਵੀ ਹੋ ਗਏ ਫਿਰ ਕਿਹੜਾ ਕੋਈ ਦੇਖਦਾ।
ਹਾਂ, ਆਹ ਮੁੰਡਾ ਸਿਆਣਾ ਯਾਰ ਇਹ।
ਬਈ ਲਾਈਟਾਂ ਹੋਈਆਂ ਹੋਈਆਂ।
ਉਹ ਤਾਂ ਤੈਨੂੰ ਪਤਾ ਹੋਣਾ ਚਾਹੀਦਾ ਜਾਂ ਕਨੈਕਟਰ ਨੂੰ ਪਤਾ ਹੋਣਾ ਚਾਹੀਦਾ।
ਉਹਦਾ ਬੰਦਾ ਬੋਲ ਦੱਸ ਤੂੰ ਦਵੇ ਆਏ ਐ ਕੋਈ ਭੌਂਕਦਾ ਹੈ ਨਹੀਂ।
ਤੂੰ ਧੱਕੇ ਚੰਗਾ।
ਚਲੋ ਬਾਬੇ ਗੱਲਾਂ ਸੁਣ ਇਹ ਗੱਲਾਂ
ਨਹੀਂ ਇਹਦਾ ਕਟਾਪਾ ਕਰਨਾ ਨਾਲ ਡੈਣੀ ਦਾ ਕਰੂ ਸਾਰਾ ਤੇਰਾ।
ਆ ਗਿਆ ਹੁਣ।
ਕਹਿ ਗੱਡੀ ਖੋਲੂੰ
ਉਹ ਗੱਡੀ ਪਤਾ ਨਹੀਂ ਫੋਨ ਰੋਕ ਹੁੰਦਾ ਸੀ।
ਹੁਣੀ ਨੀ ਸਿਰ ਹੋ ਗਈ ਲੱਸੀ ਓਏ ਇਹਦਾ ਬਲੌਗ। ਫਿਰ ਮੁੜੋ।
ਉਹ ਟ੍ਰੈਫਿਕ ਪੁਲਿਸ ਵਾਲੇ ਨੂੰ ਪੁੱਛ ਲੈ।
ਹਾਂ, ਬੈਲਟਾਂ ਲਾਈਆਂ ਹੋਈਆਂ, ਪਹਿਲਾਂ ਇਹ ਦੱਸੋ ਫਿਰ।
ਹਾਂ ਲਾਈਆਂ ਹੋਈਆਂ।
ਠੀਕ ਆ, ਆਹ ਦੇਖੋ ਗੂਗਲ ਮੈਪ ਲਾਇਆ ਹੋਇਆ ਬਾਬੇ ਉਹ।
ਓਏ ਉੱਤਰ ਕੇ ਪੁੱਛ ਕੇ ਆਊਗਾ ਓਏ ਸਾਹਨੇ ਉੱਤਰ ਕੇ ਪੁੱਛਿਆ
ਠੀਕ ਆ,
ਕੀ ਪੁੱਛਣਾ ਬਾਈ? ਵੀਰੇ ਤੂੰ ਜਾ ਯਾਰ।
ਵੀ ਉੱਥੇ ਜਾਣਾ ਸੀ ਨੇ ਆਪਣਾ ਨਾ ਨਾ ਅਹ ਸ਼- ਅਹ ਆਪਣਾ ਅੜੀਸਰ ਸਾਹਿਬ।
ਲੈ ਅੜੀ ਸਰ ਦੇਖ ਕੇ ਜੇ ਉਤਰੇ ਲੋਕ ਖੋਲ ਕੇ।
ਉੱਤਰ ਜਾ, ਉੱਤਰ ਜਾ, ਉੱਤਰ ਜਾ।
ਭੱਜ।
ਆਹ ਟਾਕੀ ਨਾਲੇ ਲੈ ਜਾਂਦੇ ਆ। ਉੱਤਰ ਜਾ, ਉੱਤਰ ਜਾ ਹੋਇਆ ਦੇਖ ਕੇ।
ਚਲੋ ਚਲੋ ਤੋਰ ਲਓ, ਜਗ੍ਹਾ ਖੁੱਲੀ ਜੀ ਹੋ ਗਈ ਉਹ।
ਯਾਰ ਬਾਬੇ ਤੁਹਾਨੂੰ ਬਾਕੀ ਉੱਥੇ ਪਹੁੰਚ ਗਏ ਉਹ ਵੀਡੀਓ
ਹੁਣ ਅੱਧ ਇੱਧਰਲਾ ਮੋੜ ਆ, ਮੋੜ ਮੋੜਦੀ ਹੁਣ
ਮੋੜੇ ਲੈ ਫਿਰ, ਹੋਰ ਕੀ ਹੁਣ।
ਹਨਾ।
ਖੜ ਜਾ ਯਾਰ, ਆ ਤਾਂ ਜਾਣ ਦੇ ਅਗਲੇ ਨੂੰ।
ਆਹ ਦੇਖ ਸਕਾਰਪੀਓ ਜੋਡੀ ਵਾਲੇ ਉਹ ਪਵਾਈ ਫਿਰਦਾ।
ਹਾਂ, ਗੁਲਗੁਲੇ ਨੇ ਯਾਰ ਹਲ ਦੇ ਦੇ।
ਲਓ ਬਾਈ, ਮਸੀਂ ਹੌਸਲਾ ਜਿਹਾ ਹੋਇਆ ਮਾੜਾ ਜਿਹਾ ਵੀ ਪਹੁੰਚ ਗਏ। ਇੰਦਰ
ਹਾਂ, ਗੂਗਲ ਬਾਬਾ ਜੀ ਨਾਲ ਜਾ ਦੇ ਦੇ।
ਆ ਕਿਸੇ ਨੇ ਟੋਲ ਬਚਾਉਣ ਦੇ ਮਾਰੇ ਨੇ ਪਤਾ ਨੀ ਕਿੱਧਰ ਨੂੰ ਪਾਤਾ।
ਗੂਗਲ ਬਾਬੇ ਨੇ ਬਈ ਗੱਲ ਪੱਕੀ ਹੈ।
ਸੁਣਾ ਵੀ ਗੱਲਬਾਤ।
ਬਹੁਤ ਗੱਲਾਂ ਬਾਤਾਂ ਸੁਣਾਈਆਂ ਜਦ ਤੱਕ ਦੱਸ ਹੋਰ ਕੀ।
ਥੱਕ ਗਏ
ਦਸ ਵੱਜ ਗਏ।
ਯਾਰ, ਇੱਕ ਸਾਡਾ ਡਰਾਈਵਰ ਥੋੜਾ ਜਿਹਾ ਕੱਚਾ ਹੈ, ਕਿਆ ਕਰੀਏ, ਅੱਗੇ ਤੇ ਗੱਡੀ ਇਹਨੂੰ ਨਹੀਂ
ਇਹ
ਕਿਵੇਂ ਮਰਜ਼ੀ ਆ,
ਫੜਾਇਆ ਕਰ।
ਬੱਚਾ ਬੱਚਾ ਬੱਚਾ
ਤੁਹਾਨੂੰ ਨੀਂਦ ਆ ਰਹੀ ਸੀ, ਦੋ ਵਾਰ ਨੀਂਦ ਖੋਲੀ ਚੰਗੀ ਉਹ।
ਨੀਂਦ ਕੀਤਾ ਵੱਲ ਤੇਰੀ ਹੋ ਗਈ ਤੇਰੀ।
ਵਾਹ ਸਾਲਾ ਪੱਕਾ ਸਾਲਾ ਦਾ ਫਿਰ ਇਹਨੇ ਖੁੱਲਣੀ ਥੋੜੋ ਸੀ।
ਹਾਂ ਹਾਂ, ਪਹਿਲਾਂ ਤਾਂ ਬੇਬੇ ਨੇ ਸੋਟੀ ਚੱਕਣੀ ਤੇਰੇ ਵੱਲੋਂ। ਮੈਂ ਕਹ ਰਿਹਾ
ਇਹਦਾ ਉੱਪਰ ਉੱਠਾ ਜਣਾ ਖਾਂ ਕੀ ਫਿਰਦਾ ਅੱਜ ਕੱਲ।
ਕਿਆ ਕਹਿਣਾ ਚਾਹਨਾ ਹੈ ਤੂੰ?
ਕਹੂੰ ਗੱਲ ਆ ਇੱਕ।
ਬਾਈ, ਗੱਲ ਤੇਰੀ ਹੋਰ ਪਾਸੇ ਨੂੰ ਜਾ ਰਹੀ ਹੈ।
ਨਹੀਂ ਨਹੀਂ, ਉਹ ਨਹੀਂ, ਮੈਂ ਤੈਨੂੰ ਦੱਸਦਾ। ਮੈਂ ਮੈਂ ਕਿਹਨੂੰ ਪੁੱਛੀ,
ਸ਼ਰਨ ਬੁਲਾਉਣਾ ਛੱਡ ਦੇ ਯਾਰ ਇਹਨੂੰ।
ਆ ਸਾਲੇ ਨੂੰ ਅੰਦਰ ਮਾਰ।
ਸਾਡਾ ਉਹ ਦੂ- ਉੱਤੇ ਖੰਨੇ ਵਾਲਾ ਚਾਚਾ ਨਹੀਂ ਜਿਹੜਾ, ਉਹ ਕਹਿੰਦਾ ਉਹ ਸਵਿਫਟ ਆ।
ਹਾਂ ਹਾਂ
ਕਹਿੰਦਾ ਹੁਣ ਤਾਂ ਗੱਡੀ ਚੇਂਜ ਕਰਨੀ ਆ, ਹਜੇ ਗੱਡੀ ਚੱਲਦੀ ਤਾਂ ਹੈਗੀ ਦੇਖੋ, ਸਾਫ ਪਈ ਗੱਡੀ ਸਵਿਫਟ ਉਹ।
ਹਾਂ ਹਾਂ
ਕਹਿੰਦਾ ਵੇਚਣੀ ਆ ਹੁਣ, ਮੈਂ ਵੀ ਗੱਡੀ ਬੜੀ ਲਊਗਾ।
ਹਾਂ।
ਕਹਿੰਦਾ ਚਾ ਮੈਂ ਚੱਜ ਤਾਂ ਹੈਗਾ ਨਾ, ਹੁਣ ਸਾ ਜਣਾ ਖਾਣੇ ਕੀ ਫਿਰਦਾ ਸਵਿਫਟ। ਉਹ ਮਾਰ ਕੇ ਵੀ ਕਹਿੰਦਾ ਜਾ ਬਈ ਯਾਰ, ਇਸ ਗੱਡੀ ਸਾਫ ਆ ਵੀ ਕੀ ਲੋੜ ਆ ਵੇਚਣ ਦੀ।
ਮੈਂ ਕਹਿੰਦਾ ਤੁਹਾਡੇ ਕਿੰਨੇ ਰਿਸ਼ਤੇਦਾਰੀ ਸਵਿਫਟ ਆਏ?
ਸਾਡੇ ਦੋ ਤਿੰਨ ਤਿੰਨ ਤਾਂ ਮੈਨੂੰ ਪਤਾ, ਮੈਂ ਇੱਕ ਭੱਦਲ ਸੂਆਂ ਕੋਲ, ਸੌਰੀ, ਭੱਦਲ ਸੂਆਂ ਕੋਲ, ਨਗਰ ਖੰਨੇ ਤਿੰਨਾਂ ਕੋਲ।
ਹਾਂ।
ਓਏ
ਲਓ ਵੀ ਮਸੀਂ ਹੌਸਲਾ ਜਿਹਾ ਹੋਇਆ ਪਹੁੰਚਣ ਦਾ। ਠੀਕ ਆ, ਬੈਠੇ ਬੈਠੇ ਆਕੜ ਗਏ ਤੇ। ਓਏ ਆਪ ਗੁਰਦੁਆਰਾ ਸਾਹਿਬ ਪਹੁੰਚ ਗਏ, ਲਾਗੇ ਗੁਰਦੁਆਰਾ ਸਾਹਿਬ। ਉਹ ਦੇਖ ਮੂਹਰੇ ਚਾਰਜ ਲੱਗਿਆ ਹੋਇਆ। ਠੀਕ ਹੈ ਵੀਰੇ, ਵੀਰ ਜੀ ਠੀਕ ਹੋ? ਇਹ ਨਹੀਂ ਬੋਲਦਾ, ਬੋਲੂਗੇ ਕਿ ਨਹੀਂ?
ਪਹਿਲਾਂ ਘੜੀ ਤਾਰ ਫੋਕੀ ਟੌਰ ਮਾਰ ਲੱਗਿਆ।
ਚੱਲ ਚੱਲ ਮੇਰੀ ਹੈ ਤਾਂ
ਮੇਰੀ ਘੜੀ ਪਾ ਕੇ ਟੌਰ ਪਾਉਣ ਲੱਗਿਆ।
ਰੱਕਾਂ ਰੋਲੀਆਂ ਦੀ ਹੈਸੀਅਤ ਨੀ, ਪਰ ਗੁੱਟੀ ਉੱਤੇ ਕੜਾਏ।
ਨਾਭਾ ਨਾਭੇ ਤੋਂ ਅਮਲੋਹ, ਅਮਲੋਹ ਤੋਂ ਖੰਨਾ।
ਚਲੋ ਬਾਈ ਚੱਲੀਏ ਯਾਰ ਆਪਾਂ ਵੀ ਅੰਦਰ ਨੂੰ, ਮੱਥਾ ਟੇਕੀਏ, ਨਾਲੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। ਲਓ ਬਈ ਕਰ ਲਏ ਦਰਸ਼ਨ, ਤੁਹਾਨੂੰ ਵੀ ਕਰਾ ਦਈਏ। ਬਾਕੀ ਹੁਣ ਬੂਟ ਪਾ ਲਏ ਦੁਬਾਰਾ, ਚੱਲੀਏ ਘਰ ਨੂੰ ਫਿਰ। ਆ ਜਾ ਉੱਥੇ ਬੈਠ ਕੇ ਪਾਉਂਦੇ ਅੰਦਰ। ਚੱਕ ਲੈ ਬਾਈ ਜੋੜੇ, ਬਾਕੀ ਗੱਡੀ 'ਚ ਬਹਿ ਕੇ ਮਿਲਦਾ ਤੁਹਾਨੂੰ ਯਾਰ। ਲਓ ਵੀ ਨਾਭੇ ਜੇਲ੍ਹ ਦੇ ਬਾਹਰ ਆ ਟ੍ਰੈਫਿਕ ਜੀ ਖਾਸੀ ਲੱਗੀ ਹੋਈ ਆ। ਠੀਕ ਆ, ਇੰਦਰ ਕਹਿੰਦਾ ਮੈਂ ਦੇਖ ਕੇ ਆਉਣਾ, ਮੈਂ ਕਿਹਾ ਕਿਤੇ ਖੋਣਾ ਜੇ ਮੈਂ ਵੀ ਨਾਲੇ ਚੱਲਦਾ।
ਜਸਟ ਫॉर ਫਨ ਬ੍ਰਦਰ, ਗੁੱਸਾ ਨਾ ਕਰੀ। ਨਵੀਂ ਜ਼ਿਲ੍ਹਾ ਜੇਲ੍ਹ ਨਾਭਾ, ਠੀਕ ਆ। ਬਾਹਲੀ ਉਹ ਭੀੜ ਲੱਗੀ ਹੋਈ ਯਾਰ, ਖਾਸੀ ਲੰਬੀ ਹੈ ਤਾਂ ਦੇਖ ਕੇ ਆਉਣਾ ਪੈਣਾ। ਵੀਰੇ ਧਾਰ ਵੀ ਤੋੜ ਚੋਣੀ ਤਾਂ ਜਾ ਕੇ। ਡਿਲੀਟ ਨਹੀਂ ਹੋਣੀ, ਨੋ ਡਿਲੀਟ। ਇਹ ਵੀਰੇ ਰਿਐਲਿਟੀ ਬਾਬੇ, ਬਾਹਲੀ ਅੱਗੇ ਤੱਕ ਭੀੜ ਆ ਯਾਰ, ਆਉਣ ਨਹੀਂ ਦਿੰਦੇ ਪੁਲਿਸ ਵਾਲੇ। ਹਾਂ, ਉਹ ਬਾਲਾ ਦੂਰ ਤੱਕ ਆ। ਲਾ ਫੋਨ ਫਿਰ ਉਹਨੂੰ। ਉਹ ਆ ਜਾ ਗਾਹਾਂ ਤਾਂ ਆ ਜਾ। ਉਹ ਉਹ ਦੇਖੋ ਕਿਵੇਂ ਭੱਜਿਆ ਆਉਂਦਾ ਮੁੰਡਾ। ਲਾ ਜ਼ੋਰ ਲੱਗਿਆ ਪਿਆ, ਆ ਜਾ, ਥੱਕ ਗਿਆ। ਪਤਾ ਨਹੀਂ ਉਹ ਲੱਗਿਆ ਹੋਇਆ ਕੁਛ, ਪਤਾ ਨਹੀਂ। ਦੇਖਦੇ ਆ ਬਾਬੇ ਕਿਆ ਲੱਗਿਆ ਹੋਇਆ, ਕੋਲੇ ਜਾ ਕੇ ਪਤਾ ਲੱਗੂ। ਉਹ ਤਾਂ ਉਹੀ ਆ ਜਿਹੜੇ ਪਿੱਛੇ ਝਾ ਜਿਹੜੀਆਂ ਪਿੱਛੇ ਝਾੜੀਆਂ ਝੂੜੀਆਂ ਗਿਰੀਆਂ ਹੋਈਆਂ, ਉਹਨੇ ਤੋੜੀਆਂ ਹੋਈਆਂ ਹੈ। ਪਤਾ ਨਹੀਂ ਕਿਆ ਚੀਜ਼ ਯਾਰ ਇਹ, ਕੋਲੇ ਆ ਕੇ ਦੇਖਦੇ ਆ ਕਿਆ ਇਹ। ਖਾਸਾ ਹੀ ਬੜਾ ਯਾਰ ਬਾਬੇ। ਉਹ ਦੇਖੋ ਕਿੱਡਾ ਸ਼ਰਨ, ਭੱਜ ਕੇ ਚੱਲ ਯਾਰ, ਨੇੜੇ ਜਾ ਕੇ ਦੇਖੀ ਕਿਆ ਇਹ। ਆਹ ਦੇਖੋ ਬਾਬੇ, ਆਹ ਚੀਜ਼ ਆ, ਹੈ ਪਤਾ ਨਹੀਂ ਕਿਆ, ਪਤਾ ਸਾਨੂੰ ਵੀ ਨਹੀਂ ਇਹ। ਬਹੁਤ ਦੂਰ ਤੱਕ ਟ੍ਰੈਫਿਕ ਹੈ ਯਾਰ, ਮੈਂ ਕਹਿੰਦਾ ਕਿਲੋ ਡੇਢ ਕਿਲੋਮੀਟਰ ਦਾ ਟ੍ਰੈਫਿਕ ਹੈ ਇਹ। ਲੈ ਉਧਰ ਆ ਗਿਆ, ਲੈ ਖੜ ਜਾ ਓਏ। ਬਾਕੀ ਬਾਬੇ ਉਹ ਟਰੱਕ ਵੀ ਦੇਖੋ ਕਿੱਡਾ। ਲਓ ਬਈ ਹੁਣ ਤੁਰਿਆ ਏ ਮਾੜਾ ਜਿਹਾ, ਦੇਖ ਲਓ ਸਪੀਡ ਵੀ ਕਿਆ ਹੈ ਇਹਦੀ। ਹੋ ਗਿਆ ਕੰਮ। ਤੂੰ ਬੜਾ ਆਦਾ ਤੈਨੂੰ ਤੈਨੂੰ ਉਹਨਾਂ ਕਰਦੇ ਫੋਨ ਕਿਹਾ ਤੁਰਿਆ ਏ, ਹੋਰੇ ਖੜੇ ਆ ਅਸੀਂ।
ਚੱਪਲ ਲੱਡੂ।
ਆਹ ਦੇਖੋ ਬਾਬੇ, ਪਤਾ ਨਹੀਂ ਚੀਜ਼ ਦੇਖੋ ਕਿਆ ਯਾਰ ਇਹ, ਫੈਕਟਰੀਆਂ ਫੁਕਟਰੀਆਂ 'ਚ ਲੱਗਦੀ ਆ ਕੋਈ ਚੀਜ਼, ਇੰਨਾ ਪਤਾ ਸਾਨੂੰ ਤਾਂ ਬਸ। ਜਮਾਂ ਹੀ ਹੌਲੀ ਹੌਲੀ ਜਾਣਾ, ਜਿਹੜੇ ਆ ਬੰਦੇ ਆ ਇਹਨਾਂ ਨੇ ਸਾਰਿਆਂ ਤੁਰ ਕੇ ਜਾਣਾ ਇਹਦੇ ਨਾਲ। ਆਹ ਦੇਖੋ ਆ ਬਾਕੀ ਪਿੱਛੇ ਟ੍ਰੈਫਿਕ ਦੇਖੋ ਕਿਹੜੇ ਹਿਸਾਬ ਚ ਆਊਗੀ। ਯਾਰ ਬਾਬੇ ਜੇ ਨਾ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਠੀਕ ਆ। ਬਾਕੀ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਆ ਕਰੋ। ਉਧਰ ਆ ਨਹੀਂ ਨਿਕਲਿਆ, ਖੜ ਜਾ ਵੀ ਉਹਨਾਂ ਤਾਰ ਉੱਪਰ ਗੇਰ ਲਈ ਤੂੰ ਆਪਣੇ। ਆਹ ਦੇਖੋ ਬਾਬੇ, ਆਹ ਉੱਪਰ ਤੇ ਵੀ ਤਾਰਤੀਆਂ ਦੇਖੋ, ਪਰਮਿਸ਼ਨ ਲੈ ਕੇ ਹੁੰਦਾ ਸਾਰਾ ਕੰਮ ਇਹ। ਇੱਕ ਤਾਰਾਂ ਹੋਰ ਆ ਗਈ, ਆਹ ਦੇਖੋ ਬਾਹਲੀ ਲੰਬੀ ਹੋ ਯਾਰ ਉਰੇ ਤਾਂ, ਔਖਾ ਕੰਮ ਆ ਤਾਂ। ਹਾਈਡਰੇ ਨਾਲ ਥਾਰ ਚੱਕਣ ਲੱਗਿਆ ਬਾਈ।
ਓਏ ਥਾਰ ਵਾਲੇ ਜਦੋਂ ਤੋਰ ਲਈ ਬਈ ਤਾਂ ਹਾਈਡਰਾ ਉੱਪਰ ਆ। ਆਹ ਦੇਖੋ ਉਧਰ ਥਾਰ ਵਾਲੇ ਦੇ ਉੱਪਰ ਲਾ ਕੇ ਖੜਾਦਾ ਹਾਈਡਰੇ ਵਾਲੇ ਨੇ ਜਮਾਂ ਹੀ। ਉਧਰ ਆ ਕੇ ਸਿਮਰਨ ਹੋਣੀ, ਉਹ ਦੇਖੋ ਬੜਾ ਅੱਡਾ ਬੜਾ ਬੰਦਾ ਕਢਾਉਣ ਲੱਗਿਆ ਹੋਇਆ, ਟ੍ਰੈਫਿਕ ਕਲੀਅਰ ਕਰਵਾ ਰਹੇ ਕਰਵਾ ਰਿਹਾ ਸਾਡੀ ਗੱਡੀ ਵਾਸਤੇ ਸਪੈਸ਼ਲੀ। ਇਹ ਪਾਗਲ ਨੇ ਜਿਹੜੇ ਇੱਧਰ ਨੂੰ ਲੈ ਕੇ ਆ ਰਹੇ ਨੇ, ਇਹਨਾਂ ਨੂੰ ਉੱਪਰ ਵਾਲੇ ਦੀ ਘੁਮਾ ਕੇ ਆਉਣਾ ਚਾਹੀਦਾ ਆਪੋਜ਼ਿਟ ਸਾਈਡ। ਬਾਬੇ ਉਹ ਬਾਬੇ ਬਾਕੀ ਆ ਪਿੱਛੇ ਤਾਮਜਾਮ ਦੇਖੋ ਕਿੱਡਾ, ਬਾਹਲਾ ਹੀ ਬੜਾ ਤਾਮਜਾਮ ਆ। ਇਹ ਕਲਕੱਤੇ ਤੋਂ ਆਇਆ ਬਾਈ, ਇਹਨੇ ਫਤਿਹਗੜ੍ਹ ਸਾਹਿਬ ਜਾਣਾ, ਕੋਈ ਧਾਗਾ ਮਿਲਦਾ ਸਮਾਨ ਆ ਇਹ ਯਾਰ। ਬਾਕੀ ਕਲੀਅਰਲੀ ਸਾਨੂੰ ਵੀ ਨਹੀਂ ਪਤਾ ਕਿਉਂਕਿ ਪੈਕ ਵੀ ਇੱਕ ਇੱਕ ਇਹ ਦੱਸ ਵੀ ਨਹੀਂ ਸਕਦੇ, ਇਹਨਾਂ ਨੂੰ ਵੀ ਆਰਡਰ ਹੁੰਨੇ ਆ।
ਲੱਗੇ ਹੋਏ ਬਾਪੇ, ਦੇਖ ਟਾਇਰ ਉੱਪਰ ਥੱਲੇ ਹੋ ਜਾਂਦੇ
ਮੈਂ ਉਹੀ ਤਾਂ ਕਹਿੰਦਾ ਆ, ਪਿੱਛੇ ਵਾਲਾ ਤਾਮਜਾਮ ਸਾਰਾ ਜੱਕਾਂ ਦਾ ਹੀ ਆ।
ਸਾਰੇ ਹਰੇਕ ਟਾਇਰ ਦੇ ਵਿੱਚ ਇਹਦਾ ਕੰਟਰੋਲ ਆ।
ਜਿਹੜੇ ਆਹ ਨੇ ਇਹ ਲਈ ਹਾਂ ਜੱਕਾਂ ਜੱਕਾਂ ਦੇ ਕੰਟਰੋਲ ਨੇ।
ਸਾਰੇ ਟਾਇਰ
ਕਮਾਲ ਦੇ ਬੰਦੇ ਨੇ। ਟਾਇਰ ਵੀ ਚਾਰ ਚਾਰ ਆਪਣੇ ਜਿਵੇਂ ਚਾਰ ਹੁੰਦੇ ਨੇ ਦੋਹੇ ਸਾਈਡ, ਇਹਦੇ ਇੱਕ ਸਾਈਡ ਚਾਰ ਆ। ਉਹ ਦੇਖ ਹੇਠਾਂ ਉਹ ਸ਼ਰਨ ਟਾਇਰ ਦੇਖੋ ਬਾਬਿਓ, ਅੱਠ ਅੱਠ ਟਾਇਰ ਆ।
ਹਾਂ ਹਾਂ ਪਤਾ ਮੈਨੂੰ।
ਸਾਰੇ ਜਣੇ ਇਹਦੀ ਵੀਡੀਓ ਬਣਾ ਰਹੇ ਨੇ। ਉਹ ਦੇਖੋ ਕਿਵੇਂ ਆਹੀ ਟਾਹਣੀਆਂ ਤੋੜਦਾ ਹੁੰਦਾ ਯਾਰ ਉੱਥੇ ਤੇ। ਅੱਜ ਤਾਂ ਨਹੀਂ ਪਹੁੰਚਦਾ ਫਤਿਹਗੜ੍ਹ ਸਾਹਿਬ ਕਹਿੰਦੇ।
ਲੁਧਿਆਣੇ ਜਾਣਾ ਭਰਾ ਇਹਨੇ। ਇਹਨੇ ਫਤਿਹਗੜ੍ਹ ਸਾਹਿਬ। ਲੁਧਿਆਣੇ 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 ਜਾਣਾ।
ਆਹ ਦੇਖੋ ਬਾਬੇ, ਹੁਣ ਤੁਹਾਨੂੰ ਪੂਰਾ ਡੀਪ ਚ ਦਿਖਾਉਣਾ, ਗੱਡੀ 'ਚ ਬਹਿ ਗਏ। ਖੜ ਜਾਓ, ਆਹ ਦੇਖੋ ਕਿੱਡਾ ਇਹ ਆ ਪਿੱਛੇ ਸਾਰੇ ਟਾਇਰਾਂ ਨੂੰ ਜੈਕ A to Z। ਨਾਲੇ ਬਾਬੇ ਇੱਕ ਇੱਕ ਟਾਇਰ ਦੇ ਨਾਲ ਮਤਲਬ ਜਿਵੇਂ ਚਾਰ ਜੋੜੇ ਹੁੰਨੇ ਆ ਆਪਣੇ, ਇਹ ਅੱਠ ਨੇ ਆ। ਬਾਕੀ ਆਹ ਅੱਡਾ ਕੇ ਟਰੱਕ ਖਿੱਚੀ ਆ ਬਾਈ, ਟਰੱਕ ਵੀ ਖਾਸਾ ਬੜਾ ਅੱਡਾ ਕੇ ਕਹਿ ਹੋ ਗਿਆ, ਬਾਹਲਾ ਬੜਾ। ਚਲੋ ਬਾਈ ਅਸਾਂ ਫਾਈਨਲੀ ਨਿਕਲ ਗਏ ਜਾਮ ਚੋਂ, ਠੀਕ ਆ, ਸਕੂਨ ਆ ਗਿਆ। ਲਓ ਵੀ ਜਾਏ ਉਹ ਜਾਂਦੇ ਆ ਉਹ। ਬਾਕੀ ਫਿਲਹਾਲ ਆਪਾਂ ਵੀ ਘਰ ਪਹੁੰਚ ਗਏ ਆ। ਯਾਰ ਵਲੌਗ ਪਤਾ ਨਹੀਂ ਕਿੱਦਾਂ ਦਾ ਬਣਿਆ ਹੋਊਗਾ, ਇੰਟਰਸਟਿੰਗ ਬਣਿਆ ਹੋਊਗਾ ਕਿ ਨਹੀਂ। ਜੇ ਤੁਹਾਨੂੰ ਬਾਕੀ ਵੀਡੀਓ ਸਾਡੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਬਾਕੀ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਮਿਲਦੇ ਕਿਸੇ ਹੋਰ ਨਵੀਂ ਵੀਡੀਓ।